तो नहीं है सुलेमान सा भी हूँ, मुझको कबूल कर ले, मैं जैसा कबूल कर ले, मैं जैसा भी हूँ मुझको कबूल कर ले। मेरा अपना तो कुछ भी नहीं
ਮੇਰੇ ਯਸੂ ਰਹਿੰਦਾ ਏ ਹਰ ਦਮ ਨਾਲ ਮੇਰੇ, ਮੇਰਾ ਯਸੂ ਰਹਿੰਦਾ ਏ ਹਰ ਦਮ ਨਾਲ ਮੇਰੇ, ਮੇਰਾ ਯਸੂ ਰਹਿੰਦਾ ਏ ਹਰ ਦਮ ਨਾਲ ਮੇਰੇ, ਹਰ ਦਮ ਨਾਲ ਮੇਰੇ, ਹਰ ਦਮ ਨਾਲ ਮੇਰੇ।
ਆਰਾਧਨਾ, ਆਰਾਧਨਾ, ਕਲੀਸਿਆ, ਆਰਾਧਨਾ, ਹੋ ਤੇਰੀ ਆਰਾਧਨਾ। ਤੁਹਾਡੀ ਵਾਰੀ ਆ, ਮਿਲ ਕੇ ਆ ਉੱਚੀ ਆਵਾਜ਼ ਦੇ ਨਾਲ, ਆਰਾਧਨਾ, ਹੋ ਤੇਰੀ ਆਰਾਧਨਾ, ਮੈਂ ਵਾਂਗ ਕਰ ਕਰ ਕੇ ਨਵਾਂ ਬਲ ਮੈਂ ਪਾਵਾਂਗਾ, ਤੇਰੀ ਮਹਿਮਾ ਕਰ ਕਰ ਕੇ ਨਵਾਂ ਬਲ ਮੈਂ ਪਾਵਾਂ। ਮਿਲ ਕੇ ਕਵਾਂਗੇ, ਆਰਾਧਨਾ, ਆਰਾਧਨਾ। ਹਾਲੇਲੂਇਆ, ਹਾਲੇਲੂਇਆ, ਹਿਲਾ ਕੇ ਹਾਲੇਲੂਇਆ ਬੋਲੋ। ਪ੍ਰਭੂ ਯਿਸੂ ਮਸੀਹ ਕੇ ਨਾਮ ਕੀ, ਯਿਸੂ ਮਸੀਹ ਕੇ ਨਾਮ ਕੀ। ਸੋ ਸਾਡੇ ਸਾਰਿਆਂ ਵੱਲੋਂ ਸਾਡੇ ਵੀਰ ਨੂੰ ਜੋ ਪ੍ਰੈਸ ਰਿਪੋਰਟਰ ਨੇਗੇ।
मेरी तो रग रग में नाम उसका लिखा है, मेरी तो इज्जत खुदावंद है। ਸ਼ਰਮਿੰਦਾ ਹੋਵਣਗੇ ਜੋ ਲੜਦੇ ਨਾਲ ਤੇਰੇ।
ਅਸੀਂ ਇੱਕ ਛੋਟਾ ਜਿਹਾ ਪ੍ਰੋਗਰਾਮ ਬੇਟੀ ਰੋਸ਼ਨੀ ਦੇ ਵੱਲੋਂ ਤਿਆਰ ਕੀਤਾ ਗਿਆ ਹੈਗਾ ਔਰ ਬੈਠ ਜਾਓ ਸਾਰੇ ਜਾਣੇ।
ਭਗਵਾਨ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਕ੍ਰਿਸਮਸ ਜਿਹੜੀ ਹੈ ਪੂਰੀ ਦੁਨੀਆ ਭਰ ਦੇ ਵਿੱਚ ਮਨਾਈ ਜਾਂਦੀ ਹੈ ਔਰ ਅੱਜ ਪਹਾੜਪੁਰ ਪਿੰਡ ਨੇੜੇ ਨਾਭਾ ਬਹੁਤ ਅੱਛਾ ਪ੍ਰੋਗਰਾਮ ਆਯੋਜਨ ਕੀਤਾ ਗਿਆ, ਜਿੱਥੇ ਕ੍ਰਿਸਮਸ ਸੈਲੀਬ੍ਰੇਟ ਕੀਤੀ ਜਾ ਰਹੀ ਹੈ। ਮੇਰੇ ਵੱਲੋਂ ਆਪ ਸਭ ਨੂੰ ਕ੍ਰਿਸਮਸ ਦੀਆਂ ਬਹੁਤ-ਬਹੁਤ ਮੁਬਾਰਕਾਂ ਔਰ ਸਮੁੱਚੀ ਸੰਗਤ ਜਿਹੜੀ ਇਕੱਠੀ ਹੋ ਕੇ ਗੁਣਗਾਨ ਕਰ ਰਹੀ ਹੈ, ਸੰਦੇਸ਼ ਜਿਹੜਾ ਪਿਆਰ ਦਾ ਦੇ ਰਹੀ ਹੈ, ਤੇ ਆਪਾਂ ਸਾਰੇ ਇਕੱਠੇ ਹੋ ਕੇ ਆਪਣੇ ਪਰਮਾਤਮਾ ਨੂੰ, ਆਪਣੇ ਈਸ ਨੂੰ, ਆਪਣੇ ਰੱਬ ਨੂੰ ਯਾਦ ਰੱਖੀਏ ਔਰ ਚੰਗਾ ਕਰਮ ਕਰੀਏ, ਕਰਮ ਨਾਲ ਜੁੜ ਕੇ ਰਹੀਏ ਔਰ ਹਮੇਸ਼ਾ ਨੀਵੇਂ ਹੋ ਕੇ ਚੱਲੀਏ, ਭਾਣੇ 'ਚ ਰਹਿ ਕੇ ਚੱਲੀਏ। ਔਰ ਇਹੀ ਸਾਡੇ ਭਗਵਾਨ, ਦੇਖੋ, ਮੰਜ਼ਿਲ ਇੱਕ ਹੈ, ਰਸਤੇ ਅਲੱਗ-ਅਲੱਗ ਹੋ ਸਕਦੇ ਆ, ਭਗਵਾਨ ਇੱਕ ਹੈ, ਪਰਮਾਤਮਾ ਇੱਕ ਹੈ, ਦੁਨੀਆ ਨੂੰ ਚਲਾਉਣ ਵਾਲਾ ਇੱਕ ਹੈ, ਅਲੱਗ-ਅਲੱਗ ਤਰੀਕੇ ਨਾਲ ਸਾਰੇ ਧਿਆਉਂਦੇ ਆ। ਤੇ ਇੱਥੇ ਪ੍ਰੋਗਰਾਮ 'ਚ ਸ਼ਾਮਲ ਹੋ ਕੇ ਬਹੁਤ ਅੱਛਾ ਲੱਗਿਆ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਇਸੇ ਤਰੀਕੇ ਨਾਲ ਇਹ ਪ੍ਰੋਗਰਾਮ ਕਰਾਉਂਦੇ ਰਹਿਣ ਜੀ।
ਕ੍ਰਿਸਮਸ ਡੇ ਜੋ ਹੈ ਪੂਰੀ ਦੁਨੀਆ ਦੇ ਵਿੱਚ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਇੱਕ ਵਿਲੱਖਣ ਦਿਨ ਹੈ। ਧੰਨ ਧੰਨ ਪ੍ਰੇਮੀ ਪ੍ਰਭੂ ਯਿਸੂ ਜੀ, ਜੋ ਖੁਦ ਪਰਮੇਸ਼ਵਰ ਮਨੁੱਖੀ ਰੂਪ ਧਾਰ ਕੇ ਪੂਰੇ ਸੰਸਾਰ ਦੇ ਲਈ, ਪੂਰੀ ਮਨੁੱਖ ਜਾਤੀ ਦੇ ਲਈ, ਸਾਰੀ ਸ੍ਰਿਸ਼ਟੀ ਦੇ ਲਈ, ਉਹਨਾਂ ਦਾ ਉਧਾਰ ਕਰਨ ਦੇ ਲਈ, ਉਹਨਾਂ ਨੂੰ ਮੁਕਤੀ ਦੇਣ ਦੇ ਲਈ, ਉਹਨਾਂ ਨੂੰ ਪਾਪਾਂ ਤੋਂ ਨਿਜਾਤ ਦੇਣ ਦੇ ਲਈ ਇਨਸਾਨ ਬਣ ਕੇ ਇਸ ਧਰਤੀ ਦੇ ਉੱਪਰ ਆਏ ਔਰ ਉਹਨਾਂ ਨੇ ਆਪਣੀ ਜਾਨ ਸਲੀਬ ਦੇ ਉੱਪਰ ਪੂਰੀ ਮਨੁੱਖ ਜਾਤੀ ਦੇ ਪਾਪਾਂ ਦੇ ਲਈ ਦੇ ਦਿੱਤੀ, ਆਪਣੀ ਕੁਰਬਾਨੀ ਦੇ ਦਿੱਤੀ, ਤਾਂ ਕਿ ਹਰੇਕ ਜੋ ਵੀ ਪ੍ਰਭੂ ਦੇ ਨਾਮ ਦੇ ਉੱਪਰ ਨਿਹਚਾ ਕਰੇ ਉਹ ਨਾਸ ਨਾ ਹੋਵੇ ਬਲਕਿ ਅਨੰਤ ਕਾਲ ਦਾ ਜੀਵਨ ਪਾਵੇ। ਤੋ ਕ੍ਰਿਸਮਸ ਡੇ ਜੋ ਹੈ ਇੱਕ ਸ਼ਾਂਤੀ ਦਾ ਤਿਉਹਾਰ ਹੈ, ਪ੍ਰੇਮ ਦਾ, ਇਹ ਲੋਕਾਂ ਨੂੰ ਆਪਸ ਵਿੱਚ ਜੋੜਨ ਵਾਲਾ ਤਿਉਹਾਰ ਹੈ। ਅਸੀਂ ਪ੍ਰੇਮ ਔਰ ਸ਼ਾਂਤੀ ਫੈਲਾਉਂਦੇ ਹਾਂ, ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ, ਕਿਸੇ ਨਾਲ ਨਫ਼ਰਤ ਨਹੀਂ। ਸਾਡੇ ਚਾਹੇ ਕੋਈ ਸਿੱਖ ਭਰਾ ਨੇ, ਚਾਹੇ ਮੁਸਲਮ ਧਰਮ ਦੇ ਭਰਾ ਨੇ ਜਾਂ ਹਿੰਦੂ ਨੇ, ਉਹ ਸਾਡੇ ਸਾਰੇ ਭਰਾ ਤੇ ਭੈਣ ਨੇ। ਸਾਡਾ ਸਾਡੇ ਕਿਸੇ ਨਾਲ ਵੈਰ ਵਿਰੋਧ ਨਹੀਂ, ਅਸੀਂ ਸਾਰੇ ਇੱਕ ਹਾਂ। ਤੇ ਇਹੀ ਜਿਹੜਾ ਕ੍ਰਿਸਮਸ ਡੇ ਹੈ ਇਹੀ ਸ਼ਾਂਤੀ ਦਾ ਸੰਦੇਸ਼ ਦਿੰਦਾ, ਪ੍ਰੇਮ ਦਾ ਸੰਦੇਸ਼ ਦਿੱਤਾ ਹੈ ਔਰ ਅਸੀਂ ਪ੍ਰੇਮ ਦਾ ਸੰਦੇਸ਼ ਹੀ ਪੂਰੀ ਦੁਨੀਆ ਦੇ ਵਿੱਚ ਫੈਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਪ੍ਰਭੂ ਸਭ ਨੂੰ ਬਲੈਸ ਕਰੇ।
ਬਹੁਤ ਵਧੀਆ ਲੱਗ ਰਿਹਾ ਹੈ ਕਿਉਂਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ ਔਰ ਬਹੁਤ ਸਾਰੇ ਲੋਕ ਬੜੇ ਅਲੱਗ-ਅਲੱਗ ਨੱਚ ਕੇ ਪਰਮੇਸ਼ਵਰ ਦੀ ਮਹਿਮਾ ਕਰਦੇ ਨੇ ਔਰ ਬੱਚੇ ਡਾਂਸ ਕਰਦੇ ਨੇ ਔਰ ਇੱਕ ਬਾਈਬਲ ਦੇ ਅਕੋਰਡਿੰਗ ਨਾਟਕ ਕਰਦੇ ਨੇ। ਬਹੁਤ ਸਾਰੇ ਖੁਸ਼ੀ ਮਿਲਦੀ ਹੈ ਜਦ ਅਸੀਂ ਇਕੱਠੇ ਹੁੰਦੇ ਹਾਂ ਇੱਕ ਪਰਿਵਾਰ ਦੇ ਵਿੱਚ ਔਰ ਪਰਮੇਸ਼ਵਰ ਜੋੜਨ ਦੇ ਲਈ ਆਖਦਾ ਹੈ, ਤਾਂ ਅਸੀਂ ਸਭ ਇੱਕ ਮਿਲ ਕੇ ਪਰਮੇਸ਼ਵਰ ਦੇ ਨਾਮ ਦੀ ਵਡਿਆਈ ਕਰਦੇ ਹਾਂ।